ਡਿਜ਼ਾਈਨ ਹੋਵੇ, ਕੋਈ ਹੋਵੇ, ਕੁਛ ਹੋਵੇ।
ਮਤਲਬ ਦੁਨੀਆ ਦੀ ਕੋਈ ਮਰਜ਼ੀ ਫੋਟੋ ਭੇਜ ਦਈਏ।
ਬਿਲਕੁਲ ਬਿਲਕੁਲ। ਫੁੱਲ ਡਿੱਗੀਆਂ ਆ, ਬਾਕੀ ਡਿੱਗੀਆਂ ਪੂਰੀ ਭਰੀ ਰੱਖੀ ਹੈ ਤੇ ਪਾਣੀ ਜੋ ਸਾਰਾ ਸਾਰਾ ਨਹਿਰੀ ਪਾਣੀ, ਮਿੱਠਾ ਪਾਣੀ, ਸਾਰਾ ਮਸਾਲਾ ਇਹ ਮਤਲਬ ਨਹਿਰੀ ਪਾਣੀ ਮੇਂ ਹੀ ਤਿਆਰੀ ਹੁੰਦਾ ਹੈ ਔਰ ਬਾਅਦ ਮੇਂ ਕਿਉਰਿੰਗ ਆ ਸਾਰੀ ਨਹਿਰੀ ਮੇਂ।
ਠੀਕ ਹੈ ਜੀ। ਜੀ ਜੀ। ਲਓ ਦੋਸਤੋ, ਇਹ ਵੀ ਇੱਕ ਬਹੁਤ ਖਾਸ ਗੱਲ ਹੈ। ਬਾਈ ਹੋਰੀ ਕਹਿੰਦੇ 20 ਫੁੱਟ ਡੂੰਘਾ ਇਹ ਤਲਾਬ ਬਣਾਇਆ ਹੋਇਆ, ਇਹਦੇ ਵਿੱਚ ਜਿਹੜਾ ਪਾਣੀ ਰਹਿੰਦਾ ਹੈ, ਪਹਿਲਾਂ ਡੱਗੀਆਂ ਫੁੱਲ ਨੇ, ਜੇ ਇਧਰੋਂ ਘਟ ਜੂਗਾ ਤਾਂ ਪਾਣੀ ਉਧਰੋਂ ਨਹਿਰੀ ਨਾ ਵੀ ਆਊ ਤਾਂ ਇਹ ਵਰਤਿਆ ਜਾਂਦਾ ਉਹਨਾਂ ਟਾਈਮ, ਤੇ ਇੰਨੇ ਨਹਿਰੀ ਪਾਣੀ ਚੱਲ ਵੀ ਪੈਂਦਾ ਹੈਗਾ।
ਹਾਂਜੀ। ਹਾਂਜੀ, ਵਰਤਿਆ ਜਾਊਗਾ।
ਤੇ ਆਜੋ ਅੱਗੇ ਲੈ ਕੇ ਚੱਲਦੇ ਹਾਂ, ਤੁਹਾਨੂੰ ਹੋਰ ਵੀ ਸਟਾਕ ਦਿਖਾਉਣੇ ਆ।
ਹੂੰ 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 ਹੂੰ
ਹਾਂਜੀ ਸਰ, ਬਹੁਤ ਵਧੀਆ ਲੱਗਿਆ।
ਹੂੰ।
ਹਜੇ ਜਿੰਨਾ ਦੋਸਤੋ ਇੱਧਰਲੀ ਸਾਈਡ ਤੁਹਾਨੂੰ ਦਿਖਾਇਆ, ਸਟਾਕ ਦਿਖਾਇਆ, ਬਣਦੇ ਦਿਖਾਏ, ਇੰਨੇ ਹੀ ਤੁਸੀਂ ਦੂਜੀ ਸਾਈਡ ਦੇਖ ਸਕਦੇ ਹੋ।
ਹਾਂ
ਵਿਚਾਲੇ ਸਾਰਾ ਕ੍ਰੈਸ਼ਰ ਪਿਆ ਜੀ। ਇਹ ਇੱਕ ਚੀਜ਼ ਪੁੱਛਣੀ, ਵਿਚਾਲੇ ਸਮਾਨ ਸਾਰਾ ਪਿਆ ਆਪਣਾ cement ਵਗੈਰਾ, ਇਹ ਕਿਹੜੀ ਕੁਆਲਿਟੀ ਦਾ ਵਰਤਦੇ ਜੀ ਆਪਾਂ?
ਹਾਂ। ਇਹ ਦੇਖੋ ਪਠਾਨਕੋਟ ਨੂੰ ਇਹ ਆਉਂਦਾ ਸਾਰਾ ਕ੍ਰੈਸ਼ਰ ਤੇ ਘੱਗਰ ਤੇ ਜੀਰੇ ਦਾ ਰੇਤਾ ਹੈ।
ਠੀਕ ਹੈ ਜੀ, ਠੀਕ ਠੀਕ ਹੈ ਜੀ,
ਤੇ ਉਹ ਬੜੀਆ ਕੁਆਲਿਟੀ ਦਾ ਹੈ, ਇੱਕ ਨੰਬਰ।
ਠੀਕ ਹੈ ਜੀ।
ਹਾਂ ਜੀ।
ਜੀ ਤੇ ਸਰ ਉਸ ਤੋਂ ਬਾਅਦ ਆ ਜਾਂਦੀ ਗੱਲ ਡਿਲੀਵਰੀ ਦੀ। ਮੈਂ ਆਰਡਰ ਦਿੱਤਾ, ਅੱਜ ਮੇਰੇ ਘਰ ਸਮਾਨ ਜਾਣਾ, ਤਾਂ ਉਹਦੇ ਲਈ ਕੀ ਖਾਸ ਆਪਾਂ ਨਿਗਾਹ ਰੱਖਦੇ ਹਾਂ
ਹਾਂ, ਦੇਖੋ ਖਾਸ ਨਿਗਾਹ ਇਹ ਹੈ ਜੀ, ਹੁਣ ਉਹ ਸਾਹਮਣੇ ਵੈਸੇ ਤਾਂ ਗੱਡੀਆਂ ਲੋਡ ਹੋ ਰਹੀ ਹੈ ਔਰ ਆ ਆਪਾਂ ਪਰਾਲੀ, ਹੁਣ ਜਿੰਨਾ ਵੀ ਸਮਾਨ ਹੈ ਉਹਦੀ ਕੀ ਹੈ ਕਿ ਦੇਖੋ ਜੀ, ਜਬ ਰਸਤੇ ਮੇਂ ਜਾਂਦਾ ਹੈ ਤਾਂ ਕੋਈ ਚੀਜ਼ ਟੂਟੇ ਨਾ, ਉਹਦੀ ਪੈਕਿੰਗ ਵਾਸਤੇ ਪੂਰਾ ਪ੍ਰਬੰਧ ਹੈ ਔਰ ਉਹਦੇ ਵਾਸਤੇ ਆ ਪਰਾਲੀ ਅਸੀਂ ਮਤਲਬ ਇੰਨਾ ਸਟੋਕ ਕਰ ਰੱਖਿਆ ਕਿ ਵੀ ਅਗਲੇ ਦਾ ਸਮਾਨ ਜਿੱਥੇ ਮਰਜ਼ੀ 200 ਕਿਲੋਮੀਟਰ ਜਾਵੇ ਹੋਰ ਆਵੇ, ਉਹਨੂੰ ਕੋਈ ਦਿੱਕਤ ਨਹੀਂ ਆਉਂਦੀ, ਪੂਰਾ ਸੇਫ ਮਾਲ ਜਾਂਦਾ ਹੈ।
ਜੀ? ਜੀ ਉਹ ਵੀ ਦਿਖਾਵਾਂਗੇ ਜੀ। ਠੀਕ ਠੀਕ ਹੈ ਜੀ। ਤੇ ਸਟਾਕ ਦੋਸਤੋ ਦੇਖ ਸਕਦੇ ਹੋ ਪੂਰਾ ਨਾ।
ਹਾਂ, ਪੂਰਾ ਸਟਾਕ ਹੈ ਜੀ।
ਇੱਕ ਚੀਜ਼ ਦੋਸਤੋ ਜੇ ਖਾਸ ਤੁਸੀਂ ਦੇਖਣੀ ਹੈ ਨਾ, ਵੀ ਇਹ ਜਦੋਂ ਕਿਉਰਿੰਗ ਹੋਈ ਆ, ਸੁੱਕਾ ਤੁਸੀਂ ਦੇਖ ਸਕਦੇ ਹੋ ਕਿਵੇਂ ਖੜਕਦਾ ਹੈ, ਕਿਉਂਕਿ ਪ੍ਰੋਪਰ ਕਿਉਰਿੰਗ ਤੋਂ ਬਾਅਦ ਇਹ ਚੀਜ਼ਾਂ ਬਣੀਆਂ ਹੋਈਆਂ ਨੇ।
ਹਾਂ, ਖੜਕਦਾ ਮਾਲ ਹੈ ਫਿਰ। ਹੂੰ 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 ਹੂੰ
ਤਾਂ ਤੁਹਾਨੂੰ ਪਾਵੇ ਤੁਸੀਂ ਦੇਖ ਸਕਦੇ ਹੋ, jali ਤੁਸੀਂ ਦੇਖ ਸਕਦੇ ਹੋ, ਸਾਰੀ ਪ੍ਰੋਪਰ ਸੁੱਕੀ ਤੁਹਾਨੂੰ ਮਿਲੂਗੀ।
ਹੂੰ। ਬਿਲਕੁਲ ਬਿਲਕੁਲ, ਹਰੇਕ ਮਾਲ ਹੈ ਨਾ ਪੂਰਾ ਖੜਕਦਾ ਮਾਲ ਹੈ, ਜਿਵੇਂ ਪੱਥਰ ਖੜਕਦਾ ਨਾ।
ਬਿਲਕੁਲ ਜੀ, ਹਰ ਇੱਕ ਚੀਜ਼ ਦਾ ਪਤਾ ਲੱਗੂਗਾ ਵੀ ਚੀਜ਼ ਬਣੀ ਆ।
ਹਾਂ। ਹੂੰ
ਤੇ ਹੁਣ ਗੱਲ ਕਰੀਏ ਜੀ, ਕੋਈ ਆਰਡਰ ਦੂਰੋਂ ਆਉਂਦਾ, ਕੋਈ 200 300 ਕਿਲੋਮੀਟਰ ਤੇ ਕੋਈ ਦੋਸਤ ਬੈਠਾ ਹੈ, ਉਹ ਸੋਚਦਾ ਵੀ ਜਿੰਨੇ ਦਾ ਮੇਰਾ ਆਰਡਰ ਹੈ ਉਹਨਾਂ ਦਾ ਮੈਨੂੰ ਕਿਰਾਇਆ ਨਾ ਪੈ ਜੇ ਕਿਤੇ, ਤਾਂ ਉਹਨਾਂ ਲਈ ਸਰ ਕੀ ਆਫਰ ਰਹਿੰਦਾ ਆਪਣਾ ਜੀ?
ਹੂੰ। ਹਾਂਜੀ ਹਾਂਜੀ, ਕਿਰਾਇਆ ਨਹੀਂ ਪੈ। ਉਹਨਾਂ ਵਾਸਤੇ ਸਰ ਬਾਤ ਇਹ ਹੈ ਕਿ ਜੀ ਜੋ ਨੇੜੇ ਤੇੜੇ ਤੋਂ ਚਲੋ ਹਰੇਕ ਹੀ ਅਗਲਾ ਆ ਕੇ ਲੈ ਜਾਂਦਾ ਹੈ, ਕੋਈ ਦਿੱਕਤ ਨਹੀਂ।
ਬਿਲਕੁਲ ਜੀ, ਜੀ
ਤੋ ਅਸੀਂ ਇਹਦੇ 'ਚ ਸਕੀਮ ਕੱਢੀ ਹੈ ਕਿ ਵੀ 40 ਕਿਲੋਮੀਟਰ ਤੋਂ ਦੂਰ ਦਾ ਕੋਈ ਵੀ ਬੰਦਾ ਪੂਰੇ ਪੰਜਾਬ ਮੇਂ ਉਹਨੂੰ 50% ਕਿਰਾਏ ਮੇਂ ਲੈਸ ਹੈ।
ਠੀਕ ਹੈ ਜੀ, ਠੀਕ ਹੈ ਜੀ,
ਅਗਰ ਕਿਸੇ ਦਾ ਕਿਰਾਇਆ 5000 ਬਣਦਾ ਹੈ ਤਾਂ ਸਿਰਫ 2500 ਰੁਪਏ ਦਿਓ ਤੇ ਸਮਾਨ ਲੈ ਜਾਓ।
ਜੀ ਠੀਕ ਹੈ ਜੀ।